ਐਸਟੀ ਵਗੈਰਾ ਗੋਲ ਹੈ ਸਾਰਾ ਦੇ ਘਾਟ ਨਹੀਂ।
ਕੀ ਬਾਤ ਹੈ। ਗਾਹਾਂ ਤੋਰੀ ਬਾਬਾ ਲੰਬਾ,
ਲੰਬਾ ਦੋ ਨਹੀਂ ਖਾਲਸਾ।
ਮੱਥਾ ਵੀ ਉੱਚਾ ਹੈ, ਉੱਚੇ ਮੱਥੇ ਦਾ ਬੱਕਰਾ ਹੈ, ਬਹੁਤ ਵਧੀਆ ਬੱਚਾ ਹੈ, ਲੰਮੀ ਗਰਦਨ ਹੈ ਸਾਰੀ। ਬਾਬਾ ਲਿਆ ਬਸ, ਵਧੀਆ ਵਧੀਆ ਵਧੀਆ। ਕੰਨ ਫੜ ਕੰਨ, ਹਾਂ ਹੁਣ ਤੋਰ ਦੇ। ਓ ਬਾਬਾ ਤੈਨੂੰ ਵੀ ਨਹੀਂ ਤੋਰਨਾ ਆਇਆ, ਪਰ ਇਹਨੂੰ ਕਰ ਬੱਕਰੇ ਨੂੰ ਸਿੱਧਾ, ਫੇਰ ਪਵਾਈਏ ਗਿੱਧਾ।
ਦੁਬਾਰੇ ਗੇੜਾ
ਪਰ ਇਹਨੂੰ ਹੋ ਹਟ
ਹੈ ਟੱਕਰ ਮਾੜੀ ਜੀ।
ਹਟ ਹਟ, ਲਿਆ ਮੋੜ ਕੇ ਮੋੜ, ਹਟ ਜਾ ਹਟ ਜਾ, ਤੋਰ ਹਟ। ਹੁਣ ਤੋਰਾ ਦਿਖਿਆ ਇਹਦਾ, ਲਿਆ, ਬਹੁਤ ਅੱਛਾ ਹੈ। ਐ ਤੋਰਿਆ ਕਰਦੇ ਨੇ। ਤੂੰ ਤਾਂ ਸਿੰਘ ਸੂਰਮੇ ਘੋੜੇ ਤੋਰੇ ਨੇ ਕਦੇ?
ਓਏ ਆਓ ਕੰਡ ਵਾ ਥੋੜੇ।
ਤੋਰਿਆ ਨਹੀਂ ਤਾਂ ਘੋੜਾ, ਮੈਂ ਬੋਤੇ ਤੋਰੇ ਨੇ, ਝਾਂਜਰਾਂ ਪਾ ਕੇ, ਕਾਠੀਆਂ ਪਾ ਕੇ ਉੱਤੇ ਚੜ ਕੇ। ਕਿਉਂ ਜੀ? ਜਿਹਨੇ ਉੱਠ ਕੱਢਤਾ ਉਦੋਂ ਉੱਤੋਂ ਦੀ ਕੋਈ ਗੱਲ ਨਹੀਂ, ਅਸੀਂ ਉੱਠ ਕੱਢੇ ਨੇ ਸਵਾਰੀ ਵਾਲੇ। ਹਾਂ ਲੈ ਬਈ ਖੀਰਾ ਬੱਚਾ ਇਹ, ਤੇ ਓਕੇ ਦੀ ਰਿਪੋਰਟ ਹੈ, ਕੋਈ ਨਹੀਂ ਇਹਦੇ ਚ ਖੋਟ ਹੈ, ਤੇ ਹੁਣ ਮੁੱਲ ਪੁੱਛਣ ਦੀ ਇਹ ਟੋਟ ਹੈ। ਆ ਜਾ ਬਾਬੇ ਉਰੇ।
ਮੇਰੇ ਤਾਂ ਆਪ ਅਜੇ ਗੋਡੇ ਲੋਟ ਨਹੀਂ ਨਾ ਹੋਏ, ਤਾਂ ਇਹ ਆਪ ਹੌਲੀ ਤੁਰਦੇ ਇਹਦਾ।
ਗੋਡੇ ਦਾ ਤੂੰ
ਇਹ ਬੱਕਰਾ ਤੂੰ ਬੱਕਰੇ ਨੇ ਕਿੱਥੋਂ ਰੋਜ਼ ਤੋਂ ਤੁਰੇ ਤਾਂ ਆਪਣੇ ਨਹੀਂ ਆਉਂਦਾ।
ਤੁਰੇ ਦਾ ਤੂੰ ਆਪ ਤੋਂ ਨਹੀਂ ਜਾਂਦਾ।
ਹਾਂ, ਮੈਂ ਤਾਂ ਪਹਿਲਾਂ ਕਿਹਾ ਮੈਂ ਬੱਕਰੇ ਨੂੰ ਕਿੱਥੋਂ ਤੋਰ ਲੂੰ।
ਅਜੇ ਰਾਜੂ ਹੈਗਾ ਤੋਰਨ ਵਾਲਾ।
ਹਾਂ ਨਹੀਂ, ਸਿੰਘ ਸੂਰਮੇ ਤਾਂ ਸਿੰਘ ਸੂਰਮੇ ਤਾਂ ਨਜ਼ਰ ਨਹੀਂ ਆਉਂਦੇ ਹੁੰਦੇ। ਗੀਤ ਨਹੀਂ ਗਾਇਆ ਤੀ ਮਾਨਕ ਨੇ, ਕਹਿੰਦਾ ਸਿੰਘ ਸੂਰਮੇ ਨਜ਼ਰ ਨਹੀਂ ਆਉਂਦੇ, ਪਿੱਛੇ ਰਹਿ ਗਈ ਧੂੜ ਉੱਡਦੀ। ਹਾਂ ਕਿਉਂ ਜੀ? ਸਿੰਘ ਸੂਰਮੇ ਹੋ ਤੁਸੀਂ ਤਾਂ ਬਾਬੇ, ਸਿੰਘ ਸੂਰਮੇ ਗੁਰੂ ਮਹਾਰਾਜ ਦੀਆਂ ਲਾਡਲੀਆਂ ਫੌਜਾਂ ਨੇ, ਜਿਉਂਦੀਆਂ ਰਹਿਣ। ਇਹਨਾਂ ਦੀਆਂ ਕੁਰਬਾਨੀਆਂ ਭਾਈ ਕਰੀਆਂ ਹੋਈਆਂ ਨੇ, ਅਸੀਂ ਇਹਨਾਂ ਦੀ ਦੇਣ ਨਹੀਂ ਦੇ ਸਕਦੇ, ਤਾਂ ਹੀ ਉਰੇ ਬੈਠੇ ਹਾਂ ਆਪਾਂ।
ਹਾਂਜੀ ਹਾਂਜੀ,
ਧੰਨਵਾਦ ਬਾਬਿਆਂ ਦਾ, ਗੁਰੂ ਦੀ ਨਾਨਕ ਦੀ ਲਾਡਲੀ ਫੌਜ ਹੈ। ਹਾਂਜੀ ਦੱਸੋ ਕੀ ਮੰਗਦੇ ਹੋ?
ਮੰਗਦੇ ਸਤਾਰਾਂ ਸੌ ਨੂੰ ਦੱਸਿਆ ਹੀ ਆ।
ਨਾ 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 ਨਾ, ਨਹੀਂ ਨਹੀਂ, ਮੁੰਡੇ ਨੇ ਰੱਖਣਾ, ਨਵਾਂ ਫਾਰਮ ਪਾਇਆ ਵਿਚਾਰਿਆਂ ਨੇ, ਆ ਬਾਈ ਨੇ, ਸੇਠ ਨੇ।
ਜੇ ਕੋਈ ਬਾਹਲਾ ਮੰਗਿਆ ਹੋਵੇ ਫੇਰ ਗਏ ਚੀਜ਼ ਵੀ ਦੇਖ ਲੈ ਰਾਜੂ, ਹੁਣ ਰੋਜ਼ ਸੌਦੇ ਕਰਾਉਣਾ।
ਬਾਹਲਾ ਹੀ ਹੈ ਫਿਰ, ਐਵੇਂ ਵੇਚਣ ਵਾਲੀ ਗੱਲ ਕਰਿਆ ਕਰੋ। ਹੱਥ ਨੂੰ ਲੱਖ ਮੰਗੀ ਜਾਂਦੇ ਹੋ, ਧੜਕੀ ਹੱਥ ਨੂੰ ਪੰਦਰਾਂ ਸੌ ਦਾ ਦੇ ਜਾਂਦੇ ਹੋ, ਉਹ ਗੱਲਾਂ ਨਾ ਕਰੋ।
ਤੂੰ ਵੀ ਤੂੰ ਤੂੰ ਦੱਸ, ਤੂੰ ਦੱਸ ਦੇ ਫਿਰ,
ਮੈਂ ਤਾਂ ਤੈਨੂੰ ਪੱਕਾ ਹੀ ਦੱਸੂਗਾ, ਆਪੇ ਦੱਸੂ, ਪੁੱਛਣਾ ਉਹਨਾਂ ਤੋਂ ਵੀ ਨਹੀਂ।
ਦੱਸ ਦੱਸ ਦੇ ਪੱਕਾ ਦੱਸ।
ਕਿਉਂ ਵੀ ਮਾਰਦਾ ਨਿਸ਼ਾਨਾ ਹੈ? ਮਾਲ ਦਾ ਮੁੱਲ ਲਾਦਾ ਪੂਰਾ ਬਾਰਾਂ ਹਜ਼ਾਰ ਦਾ ਦਿੰਨੇ, ਘੱਟ ਨਹੀਂ ਹੈਗਾ।
ਨਹੀਂ, ਘੱਟ ਹੈ,
ਹਾਂ ਦੱਸ, ਕੋਈ ਘੱਟ ਨਹੀਂ ਮੇਰੇ, ਤੂੰ ਸਾਈ ਕੱਢ ਯਾਰ।
ਘੱਟ ਹੈ।
ਕਦੇ ਤੇਰਾ ਮਾਲ ਨਹੀਂ ਵੇਚਿਆ, ਅੱਜ ਪਹਿਲੀ ਵਾਰ ਮਾਲ ਵੇਚਦੇ ਆ।
ਦਵਾਈ ਤਾਂ ਹੈਗੇ ਮੈਨੂੰ ਬੱਕਰੀਆਂ ਦੇ ਹਲੇ ਦਵਾਈਆਂ ਦੋ ਤਿੰਨ ਮੇਰੇ ਤੋਂ।
ਚਲ ਦਵਾਉਣੇ ਵੀ ਪੈਂਦੇ ਨੇ ਬਾਬਾ, ਸਾਡੇ ਭਾ ਦੇ ਤੁਸੀਂ ਰੱਬ ਹੋ, ਅਸੀਂ ਤਾਂ ਤੁਹਾਡੀ ਜੋਤ ਲਾ ਕੇ ਆਉਂਦੇ ਹੁੰਦੇ ਆ ਵੀ ਵੇਚਣ ਵਾਲਾ ਵੀ ਮਿਲੇ, ਲੈਣ ਖਰੀਦਣ ਵਾਲਾ ਵੀ ਮਿਲੇ।
ਠੀਕ ਹੈ। ਹਾਂਜੀ ਹਾਂਜੀ,
ਅਸੀਂ ਤਾਂ ਤੁਹਾਡੀ ਸੁੱਖ ਮੰਗਦੇ ਆ। ਕਿਉਂ ਜੀ?
ਹੁਣ ਬਹੁਤੀਆਂ ਗੱਲਾਂ ਨਾ ਕਰੀ, ਬੱਕਰਾ ਦੇ ਦੇ ਸਾਢੇ ਬਾਰਾਂ ਹਜ਼ਾਰ ਦਾ, ਬਸ ਚੁੱਪ ਕਰ ਜਾ।
ਮੈਂ ਤੁਹਾਨੂੰ ਇੱਕ ਹੀ ਦੱਸ ਦਿਆਂ, ਚੌਦਾਂ ਹਜ਼ਾਰ ਦਾ ਬੱਕਰਾ ਹਾਂ ਨਾ ਹੈ।
ਹਾਂ ਬੋਲਦੇ ਵਾਹਿਗੁਰੂ, ਖੋਲਦੇ ਬਾਰੀ ਖੋਲ ਕੇ।
ਬਸ ਚੌਦਾਂ ਹਜ਼ਾਰ ਦਾ ਦੱਸਤਾ ਤੈਨੂੰ, ਹਾਂ ਨਾ ਹੀ ਆਉਣਾ। ਬੱਕਰਾ ਵੀ ਚੀਜ਼ ਬਹੁਤ ਸੋਹਣੀ ਹੈ ਨਾ, ਚੀਜ਼ ਬਣਨ ਵਾਲੀ ਹੈ।
ਹੁਣ ਕੀ ਕਰਾਂ ਮੈਂ? ਇੱਕ ਗੱਲ ਦੱਸਾਂ, ਤੀਰ ਦਾ ਨਿਸ਼ਾਨਾ ਮਾਰ ਕੇ ਮਾਰੇ ਨਾ ਦਵਾਂ ਇਹਨੂੰ, ਜੇ ਭੱਜ ਗਿਆ ਤਾਂ ਜਿਉਂਦਾ ਰਹਿ ਗਿਆ, ਉਹ ਸਾਧ ਦਾ ਚੇਲਾ ਨਹੀਂ ਕਰ ਦੂੰ ਇਹਨੂੰ ਘਰੋਂ ਬਾਹਰੋਂ ਵਿਹਲਾ।
ਖੋਲਾ ਸਾਰੀ ਫਿਰ ਖੋਲ ਪਹਿਲਾਂ।
ਏ ਅੱਜ ਵੇਚ ਦੇਣੇ ਨੇ।
ਚੰਗਾ
ਚੱਕੋ ਤੇਰਾਂ ਹਜ਼ਾਰ ਦਾ, ਭੱਜ ਫੜਾ ਬਾਬਾ।
ਚਲੋ ਚੱਲ ਠੀਕ ਹੈ ਯਾਰ, ਲੈ ਜਾ।
ਆ ਲੈ ਕਰਤਾ ਵਿਹਲਾ ਮੁੰਨ ਤਾਂ ਚੇਲਾ।
ਨਹੀਂ ਠੀਕ ਹੈ,
ਬਾਈ ਗੁੱਸਾ ਨਾ ਕਰੀ ਕਿਤੇ, ਕਹਿੰਦੇ ਹੋਰੇ ਤਰ੍ਹਾਂ ਕਰਤਾ ਕਰੋ ਬਾਹਰੋਂ ਵਿਹਲਾ।
ਨਹੀਂ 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 ਨਹੀਂ, ਉਹ ਨਹੀਂ ਗੁੱਸਾ ਬਾਤ ਤੇਰੇ ਰੋਜ਼ ਬਾਗ ਗੁੱਸਾ ਕਰਦਾ।
ਮੈਨੂੰ ਤਾਂ ਨਾ ਆ ਜਾਂਦੀ ਐ ਪਬਲਿਕ, ਗੁੱਸਾ ਨਾ ਕਰੀ ਮੇਰੀ ਗੱਲ ਦਾ।
ਨਹੀਂ ਨਹੀਂ ਲੈ ਜਾ, ਕਰੇ ਬਾਈਆਂ ਨੂੰ ਵਾਧਾ।
ਲੈ ਬਾਈ ਪਾ ਝੋਲੀ ਚ ਰੱਸਾ, ਪਾ ਝੋਲੀ ਚ ਰੱਸਾ। ਤੂੰ ਪਾ ਯਾਰ, ਕਹੇਗਾ ਧੱਕੇ ਨਾ ਫੜਾਤਾ।
ਲੈ ਮੈਨੂੰ ਫੜਾ ਯਾਰ, ਪਾ ਦੇ ਬਾਈ ਜੋੜੀ ਚੱਲ।
ਵੀ ਤੈਨੂੰ ਰੱਬ ਵਾਧਾ ਕਰੇ ਸਰਪੰਚ ਨੂੰ। ਕਿਉਂ ਸਰਪੰਚ ਠੀਕ ਹੈ?
ਠੀਕ ਹੈ ਜੀ, ਠੀਕ।
ਬਣਾ ਤਾਂ ਅੱਜ ਤੋਂ ਵੋਟਾਂ 'ਚ ਲੜਨ ਨੂੰ ਫਿਰਦਾ ਹੈ, ਕਰਤੀ ਪੱਕੀ ਪੁੱਛਾ, ਉਰੀ ਕਣ ਕਰਤੇ ਤੇਰੇ ਪੱਕੇ।
ਫਿਰਦਾ ਹੈ। ਹਾਂ,
ਬਾਬਾ ਫਿਰ ਤਾਂ ਸਰਪੰਚ ਚਲਾ ਦੇ ਹੁਣ ਤੂੰ ਸਰਪੰਚ ਹੀ ਚੱਲਣ ਦੇ ਫਿਰ।
ਆ ਹੁਣ ਮੂਹਰੇ ਇਲੈਕਸ਼ਨ ਆਉਣ ਵਾਲੇ ਨੇ, ਇੰਟਰਵਿਊ ਇਹਦੀ ਮੈਂ ਕਰੂੰ ਪਿੰਡ 'ਚ ਆ ਕੇ, ਮੈਨੂੰ ਕੀ ਇੰਟਰਵਿਊ ਮੈਂ ਕਰੂੰ ਇਹਦੀ।
ਠੀਕ ਹੈ, ਠੀਕ ਹੈ।
ਕਹਿ ਦਿਓ ਫਿਰ ਸਰਪੰਚ ਲੈ ਜਾਏਗਾ।
<laughs> ਬਾਈ ਵਧੀਆ ਬੱਚਾ, ਮਹਿੰਗਾ ਤਾਂ ਨਹੀਂ ਕਿਤੇ? ਐ ਨਾ ਕਹਦੀ ਗੱਲਬਾਤ ਕਰੀ ਹੋਈ ਤੇ ਮੈਂ ਤਾਂ ਵਿਚਾਰ ਨੂੰ ਨਹੀਂ ਜਾਣਦਾ ਵੀ ਨਹੀਂ, ਤੈਨੂੰ ਵੀ ਨਹੀਂ ਜਾਣਦਾ, ਉਰੇ ਤੁਰਤ ਫੁਰਤ ਗੱਲਬਾਤ ਹੋਈ ਹੈ, ਜੈਸੀ ਵੀ ਹੋਈ ਹੈ। ਪਸੰਦ ਹੈ ਲੈ ਜਾ, ਨਹੀਂ ਹਜੇ ਵੀ ਅਗਲੇ ਅਗਲੇ ਦੇ ਲਵੇ।
ਨਹੀਂ ਨਹੀਂ ਪਸੰਦ ਆ ਲੋੜ ਨਹੀਂ ਰੱਖੋ, ਕੋਈ ਗੱਲ ਨਹੀਂ।
ਹਾਂ ਨਹੀਂ ਸਾਈ ਵਾਪਸ ਹੈ, ਬੰਦੇ ਹਜੇ ਠੱਗ ਨਹੀਂ ਚੋਰ ਨਹੀਂ, ਰੋਜ਼ ਮਿਲਣਗੇ ਨਾਲ ਨੇ ਮੰਡੀਆਂ 'ਚ।
ਹਾਂ
ਕਿਉਂ ਜੀ? ਹਾਂ ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ।
ਬਸ ਫਿਰ ਹੁਣ ਸੱਤ ਵਾਰੀ ਕਹਿਤਾ ਤੈਂ ਵੀਡੀਓ ਦੇ ਵਿੱਚ ਬਾਈ, ਮੈਂ ਆਪਦੇ ਕਸੂਰ 'ਚ ਨਹੀਂ ਆਉਣਾ।
ਨਹੀਂ ਇਹ ਤਾਂ ਕਿਹੜਾ ਸੱਤ ਵਾਰੀ ਕਹਾਉਣਾ ਹੁੰਦਾ ਹੈ। ਹੈ
ਸਹੀ ਗੱਲ ਹੈ।
ਗੂਗਲ ਪੇ ਨਹੀਂ, ਨਗਦੀ ਚੱਲੂ।
ਨਗਦੇ ਦਵਾਵਾਂਗੇ ਤੈਨੂੰ ਛੋਟੇ ਭਾਈ, ਡਰਨਾ ਕੋਈ, ਰੱਬ ਤੈਨੂੰ ਵਾਧਾ ਕਰੇ।
ਹਾਂ ਹਾਂ
ਪਾ ਗੱਡੀ ਚਰਨੇ ਵਾਲੀ ਚ ਨੂੰ ਵੀ ਮੇਲਾ ਦੇਖ ਕੇ ਜਾਇਓ। ਚੜੋ ਦੋ ਜਣੇ, ਚਲੋ ਬਾਈ। ਐ ਨਾ ਬੰਨ, ਮੈਂ ਜ਼ਿੰਮੇਦਾਰ ਨਹੀਂ ਆਪਦੀ ਦੀ। ਕਿਉਂ ਵੀ ਤੇਰੇ ਮੈਂ ਤਾਂ ਦਵਾ ਤਾਂ ਆਪਦੀ ਲਿਖਾਈ ਕਰਾ ਲਓ।
ਹਾਂਜੀ।
ਬਾਹਰ ਤੋਂ ਚੱਕ ਕੇ ਦੋ ਮੁੰਡੇ ਮੂਰਲੀਆਂ ਲੱਤਾਂ ਚੱਕ ਕੇ ਬਾੜੋ ਪਹਿਲਾਂ, ਲੱਤ ਨਾ ਤੋੜ ਦਿਓ, ਲੱਦਣ ਸਿੱਖੋ। ਹਾਂ
ਉਹ ਲਾ ਦੀ ਇੱਕ ਵਾਰੀ ਫੱਟਾ।
ਓਏ ਮੂਰਲੀਆਂ ਲੱਤਾਂ ਚੱਕ ਕੇ ਵਿੱਚ ਵਾੜ ਦੇ ਇਹਨੂੰ ਬੱਕਰੇ ਨੂੰ। ਆ ਗੱਡੀ 'ਚ, ਗੱਡੀ 'ਚ। ਓਏ ਗੁਰੂਆ ਆ ਫੱਟਾ ਕੱਢ ਲੈ।
ਦੇਖਿਓ ਜੀ,
ਲੈ ਬਾਈ ਆ ਜਾ,
ਦੇਖੋ ਬਾਈ।
ਵੜ ਓਏ ਮੇਮਣਾ ਚੱਕ ਕੇ ਗੱਡੀ 'ਚ ਵੜ। ਬੋਝ ਕੇ ਬੋਝ ਕੇ ਲੱਤ ਨਾ ਤੋੜਦੀ ਓਏ, ਲੱਤ ਨਾ ਤੋੜਦੀ ਬਾਈ, ਮੂਰਲੀਆਂ ਲੱਤਾਂ ਤਾਹਾਂ ਧਾਰ ਗੱਡੀ ਦੇ ਵਿੱਚ। ਬੋਝ ਕੇ ਸੱਟਣਾ, ਬੱਚਾ ਪ੍ਰੇਮ ਨਾਲ ਪਾਲਿਆ ਅਗਲੇ ਦਾ। ਹੁਣ ਪਾ ਦੇ। ਆ ਜਾਓ ਬਾਈ, ਪੈਸੇ ਦੇ ਦਈਏ।
ਇੱਕ ਡਾਣੀ ਜੀ ਪਾ ਦੋ ਤੋੜ ਕੇ, ਇੱਕ ਡਾਣੀ ਝਰਨੇ ਤੋਂ ਲੈ ਕੇ ਪਾ ਦੋ, ਕੁਛ ਨਹੀਂ ਕਹਿੰਦਾ ਉਹ। ਆਹੀ ਸੜ ਦੇ ਥੱਲਿਓਂ ਸਾਰੀਆਂ ਚੁੱਕ ਕੇ ਵਿੱਚ ਮਾਰ ਖਾਈ ਜਾਣਗੇ ਪੱਤਾ ਸੱਤਾ ਵਿੱਚ।
ਤੇਰਾ ਨੰਬਰ ਦੇ ਯਾਰ, ਨੰਬਰ ਨਹੀਂ ਲੈ ਕਰੋ।
ਅਠਾਨਵੇਂ ਮਹਾ ਚਿੰਤਾ ਨਾ ਮੰਨ। ਹਜ਼ਾਰ,
ਹਾਂਜੀ,
ਦੋ ਹਜ਼ਾਰ, ਤਿੰਨ,
ਤਿੰਨ,
ਚਾਰ,
ਚਾਰ,
ਪੰਜ,
ਛੇ,
ਛੇ।
ਦੋ ਹੋ ਗਏ, ਦੋ ਹੈ।
ਛੇ ਪਏ ਹੋਏ ਨੇ। ਹਾਂ, ਮੈਂ ਦੇਖ ਲਿਓ ਉਹਦੀ ਵੀ ਛੇ ਪਏ ਹੋਏ ਨੇ। ਗਲਤ ਕੰਮ ਕਦੇ ਨਹੀਂ ਕਰਨਾ ਬਾਈ। ਕਹਿ ਹੋ ਗਈ ਛੇ।
ਕਿੰਨੇ ਹੋ ਗਏ? ਛੇ, ਸੱਤ, ਸੱਤ, ਸੱਤ ਹੋ ਗਏ, ਸੱਤ।
ਦੁਬਾਰੇ ਗਿਣ ਮੜੀ ਜੀ, ਭੁਲੇਖਾ ਪੈ ਸਕਦਾ ਬਾਈ।
ਉਹ ਜੁੜੇ ਜੁੜੇ ਯਾਰ।
ਨਾ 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 ਨਾ। ਹਾਂ ਜੀ ਹਾਂ,
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, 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 ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ।
ਸੱਤ ਹਜ਼ਾਰ।
ਸੱਤ ਹੋ ਗਏ, ਸੱਤ ਹੀ ਮੈਂ ਕਿਹਾ ਰਾਜੂ ਕੋਲ।
ਠੀਕ।
ਅੱਠ ਜੀ,
ਨੌ,
ਨੌ,
ਦਸ,
ਦਸ,
ਗਿਆਰਾਂ, ਬਾਰਾਂ, ਤੇਰਾਂ ਹਜ਼ਾਰ ਹੋ ਗਏ।
ਤੇਰਾਂ, ਠੀਕ।
ਤੇਰਾਂ ਦੀ ਵਿਕਿਆ ਜੀ, ਤੇਰਾਂ ਦੇਤਾ ਬਾਈ।
ਹਾਂਜੀ।